ਸੁਖਪਾਲ ਖਹਿਰੇ ਤੇ ਡਰੱਗ ਕੇਸ ਜਿਹੜਾ ਪਹਿਲਾਂ ਦਾ ਚੱਲਦਾ ਹੈ, ਉਹ ਦੁਬਾਰਾ ਖੋਲ੍ਹਿਆ ਜਾ ਰਿਹਾ, ਖੁੱਲ੍ਹ ਚੁੱਕਾ ਹੈ। ਵਿਜੀਲੈਂਸ ਦੀ ਵੀ ਤਿਆਰੀ ਹੈ ਤੇ ਪੁਲਿਸ ਵੀ ਤਿਆਰ ਬੈਠੀ ਹੈ। ਤੇ ਹੁਣ ਖਹਿਰਾ ਸਾਹਿਬ ਭਗੌੜੇ ਹੋਏ ਪਏ ਨੇ, ਅੰਡਰਗਰਾਉਂਡ ਨੇ, ਪਤਾ ਨਹੀਂ ਕਿਹੜੀ ਖੁੱਡ ਵਿੱਚ ਬੈਠੇ ਨੇ। ਹੋ ਸਕਦਾ ਕਿਤੇ ਭੁਲੱਥ ਤੋਂ ਸਿੱਧਾ ਰਸਤਾ ਦਿੱਲੀ ਨਾ ਜਾਂਦਾ ਹੋਵੇ, ਕਿਉਂਕਿ ਦਿੱਲੀ ਦੇ ਵਿੱਚ ਬਚਾਉਣ ਵਾਲੇ ਬੈਠੇ ਆ। ਤੇ ਉਹ ਕੌਣ ਨੇ? ਉਹ ਬੀਜੇਪੀ ਵਾਲੇ ਆ। ਲੈ, ਹੁਣ ਇਹ ਗੱਲ ਸੁਣ ਕੇ ਕਈਆਂ ਦੇ ਚਲੂਣੇ ਲੜਨਗੇ ਵੀ ਤੂੰ ਬੀਜੇਪੀ 'ਚ ਜਾ ਸਕਦਾ? ਜਾ ਸਕਦੇ ਹਾਂ ਜੀ, ਕਾਂਗਰਸ ਵਿੱਚ ਜਾ ਸਕਦੇ ਹਾਂ, ਝਾੜੂ ਵਿੱਚ ਵੀ ਜਾ ਸਕਦੇ ਹਾਂ, ਬਾਦਲਾਂ ਨਾਲ ਵੀ ਜਾ ਸਕਦੇ ਹਾਂ, ਕੋਈ ਹੋਰ ਹੋਵੇ ਉੱਧਰ ਵੀ ਜਾ ਸਕਦੇ ਹਾਂ। ਜੇ ਇਹ ਹਰਾਮਖੋਰ ਅਰਬਾਂ -ਖਰਬਾਂ ਰੁਪਈਆ ਪੰਜਾਬ ਦਾ ਲੁੱਟ ਕਸੁੱਟ ਕਰਕੇ ਘਰ ਭਰ ਬੈਠੇ ਨੇ, ਭਰੀ ਬੈਠੇ ਨੇ, ਤਾਂ ਅਸੀਂ ਪੰਜਾਬ ਬਚਾਉਣ ਦੀ ਗੱਲ ਵੀ ਨਹੀਂ ਕਰ ਸਕਦੇ? ਕਿਸੇ ਵੀ ਪਾਰਟੀ ਵਿੱਚ ਜਾ ਸਕਦੇ, ਪਰ ਐਦਾਂ ਨਹੀਂ, ਇਹਨਾਂ ਵਾਂਗੂ ਹਰਾਮਖੋਰੀਆਂ ਕਰਕੇ। ਚਲੋ, ਇਹ ਤਾਂ ਮਜ਼ਾਕ ਜਿਹਾ ਸੀ ਇੱਕ, ਕਰਨਾ ਪੈਂਦਾ।